ਕੀਰਤਪੁਰ ਸਾਹਿਬ ਦੀ ਧਰਤੀ ਉਹ ਪਵਿੱਤਰ ਥਾਂ ਹੈ ਜਿੱਥੇ ਗੁਰੂ ਹਰਗੋਬਿੰਦ ਜੀ ਨੇ ਸ਼ਾਂਤੀ ਅਤੇ ਸੇਵਾ ਦਾ ਸੰਦੇਸ਼ ਦਿੱਤਾ। ਇੱਥੇ ਹੀ ਸਥਿਤ ਹੈ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ, ਜੋ ਸਿੱਖ ਇਤਿਹਾਸ ਦੀਆਂ ਸਭ ਤੋਂ ਆਤਮਿਕ ਥਾਵਾਂ ਵਿੱਚੋਂ ਇੱਕ ਹੈ। ਇਸ ਦੀ ਇਮਾਰਤ ਦਾ ਨਿਰਮਾਣ ਬਿਲਕੁਲ ਤਾਜ਼ਾ ਹੋਇਆ ਹੈ ਤੇ ਪੁਰਾਤਨ ਇੱਟਾਂ ਨੂੰ ਹੇਠਾਂ ਭੋਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤਾ ਗਿਆ ਹੈ। ਗੁਰੂ ਸਾਹਿਬ ਨੇ ਇਹ ਥਾਂ ਆਪਣੀ ਸ਼ਾਂਤੀ ਭਰੀ ਰਿਹਾਇਸ਼ ਵਾਸਤੇ ਚੁਣੀ। ਜੰਗਾਂ ਦੇ ਸਮੇਂ ਤੋਂ ਬਾਅਦ ਇੱਥੇ ਉਹਨਾਂ ਨੇ ਧਰਮ, ਪ੍ਰੇਮ ਅਤੇ ਮਨੁੱਖਤਾ ਦੇ ਨਵੇਂ ਅਧਿਆਇ ਲਿਖੇ। ਕਿਹਾ ਜਾਂਦਾ ਹੈ ਕਿ ਬਾਬਾ ਗੁਰਦਿੱਤਾ ਜੀ ਨੇ ਇਹ ਸਥਾਨ ਗੁਰੂ ਸਾਹਿਬ ਲਈ ਚੁਣਿਆ ਸੀ, ਜਿੱਥੇ ਪਹਾੜਾਂ ਦੀ ਛਾਂ ਹੈ, ਕੁਦਰਤ ਦੀ ਖੁਸ਼ਬੂ ਹੈ ਤੇ ਹਰ ਪਾਸੇ ਵਾਹਿਗੁਰੂ ਦੇ ਨਾਮ ਦੀ ਗੂੰਜ। ਇੱਥੇ ਗੁਰੂ ਸਾਹਿਬ ਨੇ ਹਰਿਮੰਦਰ ਸਾਹਿਬ ਦੀ ਸਥਾਪਨਾ ਕੀਤੀ, ਜਿਸ ਦੀਆਂ ਗੂੰਜਾਂ ਅੱਜ ਵੀ ਸਿੱਖ ਇਤਿਹਾਸ ਦੇ ਸੁਨਹਿਰੇ ਪੰਨਿਆਂ ਵਿੱਚ ਸੁਣਾਈ ਦਿੰਦੀਆਂ ਹਨ। ਇਸ ਥਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਾਫੀ ਲੰਮਾ ਸਮਾਂ ਟਿਕੇ ਰਹੇ। ਇੱਥੇ ਹੀ ਉਹਨਾਂ ਨੇ ਸਿੱਖਾਂ ਨੂੰ ਸਿਰਫ ਸ਼ਸਤਰ ਧਾਰਨ ਕਰਨ ਦੀ ਹੀ ਨਹੀਂ, ਸਗੋਂ ਸ਼ਬਦ ਤੇ ਸੇਵਾ ਦੇ ਰਾਹੀਂ ਜੀਵਨ ਨੂੰ ਪਵਿੱਤਰ ਬਣਾਉਣ ਦੀ ਪ੍ਰੇਰਨਾ ਦਿੱਤੀ। ਇਹ ਥਾਂ ਸਿੱਖ ਧਰਮ ਦੇ ਆਤਮਿਕ ਉਥਾਨ ਦੀ ਹਾਮੀ ਭਰਦਾ ਹੈ। ਕੀਰਤਪੁਰ ਸਾਹਿਬ ਨੂੰ ਸ਼ਾਂਤੀ ਦਾ ਸ਼ਹਿਰ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਹੀ ਗੁਰੂ ਸਾਹਿਬ ਨੇ ਮਨੁੱਖਤਾ ਨੂੰ ਇਹ ਸਿਖਾਇਆ ਕਿ ਜਿੱਤ ਸਦਾ ਪ੍ਰੇਮ ਤੇ ਸੱਚਾਈ ਦੀ ਹੁੰਦੀ ਹੈ। ਇੱਥੇ ਗੁਰੂ ਸਾਹਿਬ ਨੇ ਪ੍ਰੇਮ, ਬਰਾਬਰੀ ਤੇ ਸੇਵਾ ਦੇ ਸਿਧਾਂਤਾਂ ਨੂੰ ਜੀਵੰਤ ਕੀਤਾ। ਇਸ ਧਰਤੀ ਦੀ ਖਾਸ ਗੱਲ ਇਹ ਵੀ ਹੈ ਕਿ ਬਾਅਦ ਵਿੱਚ ਸ੍ਰੀ ਗੁਰੂ ਹਰਿਰਾਏ ਤੇ ਹਰਕ੍ਰਿਸ਼ਨ ਜੀ ਦਾ ਜਨਮ ਇਸ ਸਥਾਨ ਦੇ ਬਿਲਕੁਲ ਨਾਲ ਹੀ ਹੋਇਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਸੁਸ਼ੋਭਿਤ ਹੈ। ਇਸ ਤਰ੍ਹਾਂ ਕੀਰਤਪੁਰ ਸਾਹਿਬ ਸਿਰਫ ਇੱਕ ਸ਼ਹਿਰ ਨਹੀਂ, ਸਗੋਂ ਸਿੱਖ ਗੁਰਾਂ ਦੀਆਂ ਯਾਦਾਂ ਦਾ ਇੱਕ ਜੀਵੰਤ ਕੇਂਦਰ ਹੈ। ਗੁਰਦੁਆਰਾ ਹਰਿਮੰਦਰ ਸਾਹਿਬ ਦੀ ਇਮਾਰਤ ਸਾਦਗੀ ਨਾਲ ਭਰਪੂਰ ਹੈ, ਪਰ ਜਦ ਵੀ ਤੁਸੀਂ ਇਸ ਦੇ ਦਰਬਾਰ ਵਿੱਚ ਬੈਠਦੇ ਹੋ ਤਾਂ ਮਨ ਵਿੱਚ ਅਜਿਹੀ ਸ਼ਾਂਤੀ ਉਤਰਦੀ ਹੈ ਜਿਵੇਂ ਵਾਹਿਗੁਰੂ ਖੁਦ ਤੁਹਾਡੇ ਸਾਹਮਣੇ ਹੋਣ। ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ।